ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਛਾ, ਆਵਾਜ਼ ਕਿਉਂ ਘੱਟ ਆਈ ਆ? ਹੈ ਰਾਜੇ, ਇਹ ਠੀਕ ਆ ਕਿ ਸਾਡੀ ਅਨਪੜ੍ਹਤਾ ਤੇ ਸਾਡੀ ਗਰੀਬੀ ਨੇ ਸਾਨੂੰ ਪੜ੍ਹਾਇਆ ਨਹੀਂ ਹੈ, ਪਰ ਮੈਂ ਤੁਹਾਨੂੰ ਦੱਸਣਾ ਹੈ ਕਿ ਜੈ ਭੀਮ ਅਸੀਂ ਕਿਉਂ ਬੋਲਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਘਰ ਰੋਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ। ਸਾਡੇ ਲਈ ਬਹੁਤ ਕੁਝ ਕੀਤਾ ਹੈ। ਤਾਂ ਸੰਘਰਸ਼ ਦੇ ਵਿੱਚ ਉਹਨੇ ਆਪਣੇ ਚਾਰ ਬੱਚੇ ਸੀ ਜਿਹੜੇ ਉਹ ਸ਼ਹੀਦੀ ਪ੍ਰਾਪਤ ਕੀਤੇ ਨੇ। ਤਾਂ ਇਸ ਲਈ ਹਰ ਕੰਮ ਦੇ ਵਿੱਚ ਅਸੀਂ ਉਹਨੂੰ ਅੱਗੇ ਰੱਖਣਾ ਤੇ ਨਾਅਰਾ ਲਾਉਣਾ। ਮੇਰੀ ਬੇਨਤੀ ਹੈ ਕਿ ਪੂਰੀ ਆਵਾਜ਼ ਆਵੇ ਜੈ ਭੀਮ ਦੀ। ਜਦੋਂ ਮੈਂ ਜੈ ਭੀਮ ਜੈ ਭੀਮ
ਜੈ
ਅਜੇ ਵੀ ਘੱਟ ਆਈ ਹੈ, ਮੈਂ ਫੇਰ ਬੋਲੂੰਗਾ ਜੈ ਭੀਮ।
ਇਹ ਕਿਆ ਆਖਿਆ ਬੋਲਿਆ ਕਰ।
ਹਾਂ ਠੀਕ ਆ, ਮਨ ਮਾੜੀ ਮੋਟੀ ਜੀ ਤਾਂ ਠੀਕ ਹੀ ਆ, ਪੂਰੀ ਤਸੱਲੀ ਨਹੀਂ ਹੋਈ। ਅੱਜ ਅਸੀਂ ਪਿੰਡ ਖਲਚੀਆਂ ਕਦੀਮ ਦੇ, ਪਿੰਡ ਖਲਚੀਆਂ ਜਦੀਦ, ਵਧੀਆ ਹੁਆ ਪਿੱਪਲ ਨੇ ਯਾਦ ਕਰਾਤਾ ਹੈ ਨਾ।
ਜਦੀਦ ਜੀ, ਜਦੀਦ।
ਵੈਸੇ ਤਾਂ ਮੈਂ ਪਿੱਛੇ ਖਿਲਾਰਿਆ ਇਸ ਲਈ ਤਾਂ ਦਿਮਾਗ ਤੇ ਮੇਰੇ ਵੀ ਲੋਡ ਹੈਗਾ।
ਹਾਂਜੀ ਹਾਂਜੀ
ਪਿੰਡ ਖਲਚੀਆਂ ਜਦੀਦ, ਸਾਡੇ ਪਿੱਪਲ ਸਿੰਘ, ਸੁੱਖਾ ਸਿੰਘ ਅਤੇ ਸਾਡੀਆਂ ਹੋਰ ਵੀ ਭੈਣਾਂ ਇੱਥੇ ਆਈਆਂ। ਕੀ ਕੀ ਨਾਮ ਦੱਸਿਆ ਸੀ ਪਿੱਪਲ ਸਿੰਘ ਜਿਹੜੀਆਂ ਇੱਥੇ ਹਾਜ਼ਰ ਨੇ? ਮਨਰੇਗਾ ਆਗੂ
ਹਾਂਜੀ, ਸੋਨੂ, ਪੱਪੂ,
ਸੋਨੂ ਹੋ ਗਿਆ, ਪੱਪੂ ਭੈਣ ਹੋ ਗਈ, ਹੋਰ
ਬਸ ਚਾਰ ਹੀ। ਬਸ ਚਾਰ, ਸੁੱਖਾ।
ਚਾਰ ਚਾਰ ਮਨਰੇਗਾ ਆਗੂ ਇੱਥੇ ਇਕੱਠੇ ਹੋਏ ਆ। ਹੋਰ ਵੀ ਬੇਨਤੀ ਆ ਉਹਨਾਂ ਨੂੰ ਕਿ ਉਹ ਵੀ ਚਲੋ ਜੇ ਸਾਡੇ ਨਾਲ ਇੱਥੇ ਨਹੀਂ ਹੈਗੇ ਤੇ ਚੰਡੀਗੜ੍ਹ ਦੀ ਤਿਆਰੀ ਕਰਨਗੇ। ਮੈਂ ਅੱਜ ਦੀ ਮੀਟਿੰਗ ਵਿੱਚ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਹਿਲੋਂ ਅਕਾਲੀਆਂ ਦੀ ਸਰਕਾਰ ਦਸ ਸਾਲ ਰਹੀ ਆ, ਆਪਾਂ ਉਦੋਂ ਵੀ ਬਹੁਤ ਵੱਡਾ ਸੰਘਰਸ਼ ਕੀਤਾ ਸੀਗਾ ਤੇ ਸੰਘਰਸ਼ ਦੇ ਵਿੱਚ ਨਰੇਗਾ ਦੇ ਵਿੱਚ ਇੰਨਾ ਵੱਡਾ ਨਾ ਤਾਂ ਘਪਲਾ ਹੀ ਹੋਇਆ ਸੀ ਤੇ ਨਾ ਜਾਮ ਹੀ ਲੱਗਿਆ ਸੀ, ਚੱਲਦਾ ਰਿਹਾ।
ਹੂੰ। ਹੂੰ।
ਲੇਕਿਨ ਆਪਣੇ ਤੇ ਪਰਚੇ ਬੱਤੀ ਤੇਤੀ ਕਰਵਾ ਗਏ ਅਕਾਲੀ,
ਹੂੰ।
ਹੈਨਾ। ਫਿਰ ਵੀ ਆਪਾਂ ਹਿੰਮਤ ਨਹੀਂ ਹਾਰੀ। ਬੜੀ ਵਾਰੀ ਜੇਲ੍ਹ ਲੈ ਗਏ ਚੱਕ ਕੇ, ਮੇਰੇ ਵੱਡੇ ਬਾਈ ਸਤਨਾਮ ਸਿੰਘ ਹੋਰੀ ਸਾਰੇ ਭੱਜ ਕੇ ਉੱਥੇ ਤਿੰਨ ਤਿੰਨ ਦਿਨ ਜਾਮ ਲਾ ਕੇ ਮੈਨੂੰ ਕਢਵਾ ਲਿਆਂਦੇ ਰਹੇ।
ਹੂੰ।
ਫਿਰ ਕਾਂਗਰਸ ਦੇ ਵਿੱਚ ਵੀ ਆਪਾਂ ਜੰਗ ਕੀਤਾ ਪੂਰਾ, ਪਰ ਨਰੇਗਾ ਤੇ ਇੰਨਾ ਵੱਡਾ ਭਾਰੀ ਨੁਕਸਾਨ ਨਹੀਂ ਹੋਇਆ ਸੀ, ਚੱਲਦਾ ਰਿਹਾ।
ਹੂੰ।
ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਆ ਤਾਂ ਪਹਿਲੋਂ ਤਾਂ ਦਬਾਅ ਬਣਾਉਂਦੀ ਰਹੀ ਮੁਲਾਜ਼ਮਾਂ ਤੇ ਵੀ ਕੰਮ ਬੰਦ ਕੀਤਾ ਜਾਵੇ, ਲੇਕਿਨ ਮੁਲਾਜ਼ਮਾਂ ਨੇ ਕਿਹਾ ਕਿ ਕੰਮ ਅਸੀਂ ਨਹੀਂ ਬੰਦ ਕਰ ਸਕਦੇ, ਕਿਉਂਕਿ ਜਦੋਂ ਲੋਕ ਆਉਂਦੇ ਆ ਤੇ ਸਾਡੇ ਗੇਟ ਦੇ ਅੱਗੇ ਬੈਠਦੇ ਆ, ਮੁਰਦਾਬਾਦ ਕਰਦੇ ਆ, ਬਦਦੁਆਵਾਂ ਦਿੰਦੇ ਆ, ਕੰਮ ਨਹੀਂ ਬੰਦ ਕਰ ਸਕਦੇ। ਪਰ ਕੰਮ ਫਿਰ ਵੀ ਚੱਲਦਾ ਰਿਹਾ, ਲੇਕਿਨ ਉਹਨਾਂ ਨੇ ਸਾਡੇ ਪੈਸੇ ਰੋਕ ਦਿੱਤੇ। ਪੱਚੀ ਘੱਟੋ ਘੱਟ ਪੰਜ ਪੰਜ ਮਹੀਨੇ ਜਿਹੜੇ ਹੈਗੇ ਆ ਸਾਡੇ ਕੰਮ ਕੀਤੇ ਦੇ ਪੈਸੇ ਰੋਕੇ ਆ, ਰੁਕੇ ਰਹੇ ਵੀ।
ਸੱਚ ਸੀਗਾ। ਉਹਦੀਆਂ ਫਿਰ ਆਪਾਂ ਜਦੋਂ ਕੰਪਲੇਂਟਾਂ ਪਾਈਆਂ, ਆਪਣੀ ਸਭਾ ਵੱਲੋਂ ਕੰਪਲੇਂਟਾਂ ਪਾਈਆਂ ਸੀਗੀਆਂ, ਉਸ ਕੰਪਲੇਂਟਾਂ ਤੇ ਜਦੋਂ ਪੜਤਾਲ ਹੋਈ ਤਾਂ ਅੱਸੀ ਪਰਸੈਂਟ ਜਿਹੜਾ ਨਾ ਬਿਨਾਂ ਕੰਮ ਕੀਤੇ ਤੋਂ ਸਿਆਸੀ ਲੋਕਾਂ ਨੇ ਤੇ ਪ੍ਰਸ਼ਾਸਨ ਨੇ ਮਿਲੀ ਭੁਗਤ ਕਰਕੇ ਪੈਸੇ ਕਢਵਾ ਲਏ। ਜਦੋਂ ਉੱਪਰਲੇ ਲੈਵਲ ਤੇ ਪੜਤਾਲ ਹੋਈ ਆ ਤਾਂ ਹੁਣ ਸਰਕਾਰ ਨੇ ਕੰਮ ਜਿਹੜਾ ਹੈਗਾ ਇੱਕ ਵਾਰੀ ਰੋਕ ਲਾ ਦਿੱਤੀ ਆ। ਹੁਣ ਉਹ ਕੰਮ ਦੀ ਰੋਕ ਲੱਗੀ ਹੋਈ ਹੈ। ਅਸੀਂ ਲਗਾਤਾਰ ਚਾਰ ਮੀਟਿੰਗਾਂ ਜਿਹੜੀਆਂ ਹੈਗੀਆਂ, ਚੰਡੀਗੜ੍ਹ ਮਨਰੇਗਾ ਦਾ ਸਭ ਤੋਂ ਵੱਡਾ ਦਫ਼ਤਰ ਆ ਮਨਰੇਗਾ ਦਾ, ਜੇ ਡੀ ਸੀ ਪੰਜਾਬ, ਪੰਚਾਇਤ ਡਾਇਰੈਕਟਰ ਪੰਜਾਬ, ਤਾਂ ਉਹਨਾਂ ਨੂੰ ਚਾਰ ਮੀਟਿੰਗਾਂ ਦੇ ਵਿੱਚ, ਤੀਜੀ ਮੀਟਿੰਗ ਦੇ ਵਿੱਚ ਅਸੀਂ ਪੂਰਾ ਜ਼ੋਰ ਪਾ ਕੇ ਉਹਨਾਂ ਤੋਂ ਮੀਟਿੰਗ ਦਾ ਸਮਾਂ ਲੈ ਲਿਆ। ਉਹਨਾਂ ਨੇ ਅਠਾਰਾਂ ਤਰੀਕ ਮੀਟਿੰਗ ਦੀ ਦੱਸੀ ਸੀ, ਮੀਟਿੰਗ ਦਾ ਸਮਾਂ ਦੇ ਦਿੱਤਾ, ਲੇਕਿਨ ਗੰਦੀਆਂ ਸਰਕਾਰਾਂ ਫਿਰ ਵੀ ਨਾ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਤਾਂ ਮੀਟਿੰਗ ਸਾਡੀ ਉਹਨਾਂ ਨੇ ਕਾਮਯਾਬ ਨਹੀਂ ਹੋਣ ਦਿੱਤੀ। ਉੱਨੀ ਤਰੀਕ ਨੂੰ ਅਸੀਂ ਫਿਰ ਕ੍ਰੋਸ ਕੀਤਾ ਜਦੋਂ, ਤਾਂ ਉੱਨੀ ਤਰੀਕ ਨੂੰ ਉਹਨਾਂ ਨੇ ਸਾਨੂੰ ਇੱਕ ਲੈਟਰ ਦੇ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਆਪਣੇ ਪਿੰਡਾਂ ਦੇ ਜਿਹੜੇ ਆਗੂ ਹੈਗੇ ਉਹ ਲੈ ਕੇ ਆਓ, ਉਹਨਾਂ ਦੀ ਸਮੱਸਿਆ ਜਿਹੜੀ ਹੈਗੀ ਨੋਟ ਕਰਕੇ ਅਸੀਂ ਇੱਥੋਂ ਆਰਡਰ ਕਰਕੇ ਭੇਜਾਂਗੇ। ਤਾਂ ਹੁਣ ਛੱਬੀ ਤਰੀਕ ਆ ਮੰਗਲਵਾਰ ਦੀ ਮੀਟਿੰਗ ਦੀ ਹੈਗੀ ਆ। ਆਪਾਂ ਪੱਚੀ ਤਰੀਕ ਸ਼ਾਮ ਨੂੰ ਸ਼ਾਮ ਨੂੰ ਪੰਜ ਵਜੇ ਟ੍ਰੇਨ ਚੜ੍ਹਦੀ ਆ, ਉੱਥੇ ਆਪਾਂ ਇਕੱਠੇ ਹੋ ਕੇ ਜਾਣਾ ਹੈ। ਤਾਂ ਉੱਥੇ ਖਾਣ ਪੀਣ ਦਾ ਅਰੇਂਜਮੈਂਟ ਵੀ ਹੈਗਾ ਤੇ ਰਸਤੇ 'ਚ ਭਾੜੇ ਕਿਰਾਏ ਦਾ ਵੀ ਅਰੇਂਜਮੈਂਟ ਆਪਾਂ ਕੀਤਾ ਹੋਇਆ। ਤਾਂ ਤੁਸੀਂ ਸਾਰਿਆਂ ਨੇ ਸਾਥ ਦੇਣਾ, ਆਪਾਂ ਉੱਥੇ ਆਪਣੀ ਮਨਰੇਗਾ ਲਾਗੂ ਕਰਾਉਣੀ। ਤਗੜੇ ਹੋ ਕੇ ਮਨਰੇਗਾ ਲਾਗੂ ਕਰਾ ਲਓ। ਇਹ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਸੰਵਿਧਾਨ ਉੱਨੀ ਸੌ ਬਵੰਜਾ 'ਚ ਬਣਿਆ, ਜਿਹਦੇ 'ਚ ਲਿਖਿਆ ਸੀਗਾ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਸਾਡੇ ਸੰਵਿਧਾਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ 'ਚ, ਤੇ ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦਾ ਬਣਿਆ। ਸਾਡੀ ਇੱਕ ਨਰੇਗਾ ਗਰੰਟੀ ਕਾਨੂੰਨ ਬਣਿਆ, ਤਾਂ ਸਾਡਾ ਬਣਿਆ ਹੋਇਆ ਕਾਨੂੰਨ ਜਿਹੜਾ ਹੈਗਾ ਉਹ ਖਤਮ ਕੀਤਾ ਜਾ ਰਿਹਾ ਹੈ। ਬਣਿਆ ਹੋਇਆ ਕਾਨੂੰਨ। ਅਸੀਂ ਕਿਸਾਨਾਂ ਦਾ ਵਿਰੋਧ ਨਹੀਂ ਕਰਦੇ, ਲੇਕਿਨ ਇੱਕ ਉਦਾਹਰਨ ਹੈਗੀ ਆ। ਕਿਸਾਨ ਇਕੱਠੇ ਹੋਏ, ਇਕੱਠੇ ਹੋ ਕੇ ਪਾਵਰ ਬਣਾਈ, ਪਾਵਰ ਬਣਾਈ ਤੇ ਉਹਨਾਂ ਨੂੰ ਟੈਕਸ ਮਾਫ ਨਹੀਂ। ਕਿਸਾਨ ਇਕੱਠੇ ਹੋਏ, ਇਕੱਠੇ ਹੋ ਕੇ ਪਾਵਰ ਬਣਾਈ ਤੇ ਉਹਨਾਂ ਨੂੰ ਮੋਟਰਾਂ ਦਾ ਤੇ ਘਰਾਂ ਦਾ ਬਿੱਲ ਮਾਫ ਹੋਇਆ। ਕਿਸਾਨ ਇਕੱਠੇ ਹੋਏ ਤਾਂ ਇਕੱਠੇ ਹੋ ਕੇ ਉਹ ਸਰਕਾਰ ਤੇ ਦਬਾਅ ਬਣਾ ਕੇ ਇੱਕ ਕਿੱਲੇ ਦਾ ਮੁਆਵਜ਼ਾ ਦੋ ਦੋ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਲੈ ਗਏ। ਕਿਸਾਨ ਇਕੱਠੇ ਹੋਏ ਤੇ ਬੋਨਸ ਭਾਵੇਂ ਕਣਕ ਬੀਜਣ ਤੇ ਭਾਵੇਂ ਝੋਨਾ ਬੀਜਣ, ਜਦੋਂ ਵੇਚਦੇ ਆ ਉਹਨਾਂ ਨੂੰ ਬੋਨਸ ਮਿਲਦਾ।
ਜੇ ਇਕੱਠੇ ਹੋਏ ਤਾਂ ਉਹਨਾਂ ਨੂੰ ਮਿਲਿਆ, ਲੇਕਿਨ ਅਸੀਂ ਇਕੱਠੇ ਨਹੀਂ ਹੈਗੇ ਤਾਂ ਸਾਡੇ ਜਿਹੜੇ ਹੱਕ ਹੈਗੇ ਆ ਉਹ ਬੰਦ ਕੀਤੇ ਆ। ਆ ਪਿੱਛੇ ਮੇਰਾ ਬਾਈ ਸੀਗਾ, ਉਹਦਾ ਹੁਣ ਮੈਂ ਨਾਮ ਨਹੀਂ ਲੈਣਾ, ਉਹ ਮੈਨੂੰ ਕਹੀ ਜਾਂਦਾ ਕਿ ਸਾਡੀ ਦੋ ਰੁਪਏ ਕਿਲੋ ਵਾਲੀ ਕਣਕ ਵੀ ਬੰਦ ਹੋ ਗਈ। ਜੇ ਅਸੀਂ ਬੋਲਾਂਗੇ ਨਹੀਂ ਤੇ ਸਾਰਾ ਕੁਝ ਸਰਕਾਰ ਬੰਦ ਕਰ ਦੇਗੀ, ਤੇ ਜੇ ਅਸੀਂ ਬੋਲਣਾ ਸ਼ੁਰੂ ਕਰ ਦਿੱਤਾ ਕਿਸਾਨਾਂ ਵਾਂਗੂ ਇਕੱਠੇ ਹੋ ਕੇ, ਤਾਂ ਫਿਰ ਕੋਈ ਚੀਜ਼ ਨਹੀਂ ਆਊ। ਹੁਣ ਛੋਟੀ ਜਿਹੀ ਉਦਾਹਰਨ ਇੱਕ, ਰਾਜੇ ਗਲਾਸ ਨੇੜੇ ਪਿਆ ਖਾਲੀ ਹੈਗਾ, ਇੱਧਰ ਦੀ ਨਿਕਲ ਸਕਦਾ?
ਨਹੀਂ ਜੀ। ਨਹੀਂ, ਬਾਹਰੋਂ ਲੈ ਆਣੇ ਜੀ।
ਇੱਕ ਗਲਾਸ ਲਿਆਓ, ਇੱਕ ਛੋਟੀ ਜਿਹੀ ਧਾਰਨਾ ਗਲਾਸ ਨਾਲ ਜੁੜੀ ਹੋਈ ਆ, ਉਹ ਜ਼ਰੂਰੀ ਆ ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਆਪਣਾ ਚੈਨਲ ਬਣਿਆ। ਚੈਨਲ ਦਾ ਨਾਮ ਹੈਗਾ ਇਨਸਾਫ ਲਈ ਸੰਘਰਸ਼। ਇਨਸਾਫ ਲਈ ਸੰਘਰਸ਼ ਆ। ਸੋਸ਼ਲ ਮੀਡੀਆ ਤੇ ਸਾਨੂੰ ਹੌਲੀ ਹੌਲੀ ਇਹ ਜਾਣਕਾਰੀ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕਿੰਨੇ ਬੰਦਿਆਂ ਨੂੰ ਪਤਾ ਜੀ ਇੱਥੇ ਅਠਾਸੀ ਚ ਪਾਣੀ ਆਇਆ ਸੀਗਾ? ਹਾਂਜੀ, ਪਤਾ ਨਾ?
ਉਹ ਪਹਿਲਾਂ ਕਹਾ ਜਿਹੜਾ ਬਾਅਦ ਹੁੰਦਾ ਨਹੀਂ
ਉੱਨੀ ਸੌ ਅਠਾਸੀ ਚ ਪਾਣੀ ਆਇਆ, ਉੱਨੀ ਸੌ ਅਠਾਸੀ ਚ ਪਾਣੀ ਆਇਆ ਸੀ, ਉਸ ਤੋਂ ਬਾਅਦ ਵੀ ਪਾਣੀ ਆਇਆ।
ਹੁੰਦਾ।
ਹੁਣ ਪਾਣੀ ਉਹ ਵੀ ਹੁੰਦਾ ਕਿ ਗਲਾਸ ਵਿੱਚ ਢਾਈ ਤਿੰਨ ਸੌ ਗ੍ਰਾਮ ਪਾਣੀ ਪੈਂਦਾ, ਪਾਣੀ ਵਿਚਾਰਾ ਥੋੜਾ ਹੁੰਦਾ, ਇਹਨੂੰ ਬੱਚਾ ਮੂੰਹ ਨੂੰ ਲਾਵੇ, ਬਜ਼ੁਰਗ ਲਾਵੇ, ਜਵਾਨ ਲਾਵੇ, ਪਾਣੀ ਬੇਬਸ ਹੁੰਦਾ ਹੈ, ਪਾਣੀ ਬੰਦੇ ਦੇ ਅੰਦਰ। ਹੁਣ ਪਾਣੀ ਉਹ ਵੀ ਹੁੰਦਾ ਕਿ ਜਿਹੜਾ ਇਕੱਠਾ ਹੋ ਜਾਂਦਾ, ਜਦੋਂ ਇਕੱਠਾ ਹੋ ਜਾਂਦਾ ਪਾਣੀ ਬੰਦੇ ਨੂੰ ਅੰਦਰ ਕਰ ਲੈਂਦਾ ਹੈ ਨਾ। ਫਿਰ ਤਾਂ ਮੱਝਾਂ ਦੇ ਵੀ ਕਿੱਲੇ ਤੋਂ ਰੱਸਾ ਲਾਹਣਾ ਪੈਂਦਾ ਕਿ ਚੱਲ ਹੁਣ ਪਾਣੀ ਜਿੱਧਰ ਨੂੰ ਰੋੜ ਜਾਵੇ, ਆਖਰ ਤਾਂ ਜੀਵ ਹੀ ਰਹੇ, ਹੈ ਨਾ।
ਹਾਂ, ਰੁੜ ਜਾਣਾ।
ਇਕੱਠਾ ਹੋ ਗਿਆ। ਹੁਣ ਜੇ ਤੁਸੀਂ ਇਕੱਠੇ ਹੋ ਗਏ ਤਾਂ ਜਿਹੜੇ ਗੰਦ ਖਾਣੇ ਲੋਕ ਨੇ, ਜਿਹੜੇ ਸਾਡੇ ਤੋਂ ਵੋਟਾਂ ਵਸੂਲਦੇ ਰਹੇ ਆ, ਉਹ ਕਦੀ ਸਾਡਾ ਪੈਸੇ ਰੋਕ ਦਿੰਦੇ ਆ, ਕਦੀ ਸਾਡਾ ਕੰਮ ਰੋਕ ਦਿੰਦੇ ਆ। ਉਹ ਗੰਦ ਆਪਾਂ ਰੋੜ ਕੇ ਲੈ ਜਾਂਦੇ, ਜਿਵੇਂ ਪਾਣੀ ਰੋੜ ਕੇ ਲੈ ਜਾਂਦੇ, ਹੈ ਨਾ। ਜੇ ਇਕੱਠੇ ਨਾ ਹੋਏ ਤਾਂ ਫਿਰ ਆਪਾਂ ਪਾਈ ਨਹੀਂ ਪੀ ਸਕਦੇ। ਦੂਸਰੀ ਗੱਲ, ਇੱਕ ਗਲਾਸ ਨਾਲ ਤੁਹਾਡੀ ਹੋਰ ਗੱਲ ਹੈ, ਮਾੜਾ ਜਿਹਾ ਮੇਰੀ ਗੱਲ 'ਚ ਹਾਂ 'ਚ ਹਾਂ ਰਲਾਉਣਾ। ਗਲਾਸ ਸਿੱਧਾ ਨਾ, ਪਾਣੀ ਕਿੰਨਾ ਕੁ ਪੈ ਸਕਦਾ ਇਹਦੇ 'ਚ? ਪਾਈਏ।
ਪਾਈਏ ਤੇ ਪਾਈਏ ਤੇ ਜ਼ਿਆਦਾ ਹੀ ਪਾਣੀ।
ਅੱਛਾ, ਜੇ ਸਿੱਧਾ ਤੇ ਤਾਂ ਪਊਗਾ ਨਾ। ਅੱਛਾ, ਹੁਣ ਪੁੱਠਾ ਕਰ ਦਿੱਤਾ ਮੈਂ, ਹੁਣ ਪੈ ਜੂ
ਹੁਣ ਨਹੀਂ
ਨਹੀਂ?
ਹੁਣ ਕਿੱਥੋਂ ਪੈਣਾ?
ਫਿਰ ਮੈਂ ਜਿੰਨੀਆਂ ਗੱਲਾਂ ਦੱਸੀਆਂ ਨੇ, ਹੈ ਨਾ, ਜੇ ਤਾਂ ਤੁਹਾਡੇ ਦਿਮਾਗ 'ਚ ਪੈ ਗਈਆਂ ਤੇ ਫਿਰ ਤੁਹਾਡੇ ਅੱਗੇ ਕੁਝ ਨਹੀਂ ਆਉਂਦਾ।
ਪੁੱਠਾ ਹੀ ਹੋ ਗਿਆ।
ਫਿਰ ਤਾਂ ਆਪਾਂ ਹਮੇਸ਼ਾ ਲਈ ਜੋ ਬਾਬਾ ਸਾਹਿਬ ਸਾਨੂੰ ਆਪਣੀ ਮੰਜ਼ਿਲ ਦੇ ਗਿਆ ਸਾਡੀ, ਕਿ ਤੁਹਾਡੀ ਮੰਜ਼ਿਲ ਉਹ ਆ ਪਾਰਲੀਮੈਂਟ, ਵਿਧਾਨ ਸਭਾ, ਲੋਕ ਸਭਾ, ਫਿਰ ਉੱਥੋਂ ਸਾਨੂੰ ਪਹੁੰਚਣ ਲਈ ਕੋਈ ਨਹੀਂ ਰੋਕ ਸਕਦਾ। ਤੇ ਜੇ ਦਿਮਾਗ ਤੁਹਾਡਾ ਗਲਾਸ ਵਾਂਗੂ ਪੁੱਠਾ ਰਹਿ ਗਿਆ,
ਪੁੱਠਾ ਹੀ ਕੰਮ ਰਹੇਗਾ।
ਫਿਰ
ਹੁਣ ਮੈਨੂੰ ਤੁਸੀਂ ਕਹਿਣਾ ਹੈ ਵੀ ਗਲਾਸ ਸਿੱਧਾ ਕਰ ਦੇ ਜਾਂ ਪੁੱਠਾ ਰੱਖ ਦੇ, ਤੁਸੀਂ ਦੱਸੋ ਕੀ ਫੈਸਲਾ? ਗਲਾਸ ਮੈਂ ਤਾਂ ਸਿੱਧਾ ਕਰਾਂਗਾ ਜੇ ਤੁਸੀਂ ਆਪਦਾ ਦਿਮਾਗ ਸਿੱਧਾ ਕਰੋਗੇ ਤਾਂ। ਬੋਲੋ, ਕੀ ਗਲਾਸ ਕਿ ਦਿਮਾਗ ਸਿੱਧਾ ਕਰਨਾ ਪੈਣਾ? ਹਾਂ ਵੀ
ਇਹ ਬਾਬਾ ਜੀ, ਜੇ ਦਿਮਾਗ ਸਿੱਧਾ ਕਰਾਂਗੇ ਤਾਂ ਰੋਟੀ ਖਾਵਾਂਗੇ, ਤੇ ਜੇ
ਥੋੜਾ ਜਿਹਾ ਉੱਠ ਕੇ ਬੋਲੋ ਮਾੜਾ ਜਿਹਾ, ਉੱਠ ਕੇ ਬੋਲਣਾ।
ਹਾਂ।
ਇੱਕ ਮਿੰਟ ਭੈਣ ਜੀ, ਕੀ ਨਾਮ ਆ? ਉਹ ਤਾਂ ਮੈਨੂੰ ਪਤਾ ਹੈ, ਮੈਨੂੰ ਤਾਂ ਪਤਾ ਹੈ ਮੰਗੋਆ, ਪਰ ਉਧਰ ਮੀਡੀਆ ਵਾਲਿਆਂ ਨੂੰ ਵੀ ਦੱਸਣਾ ਨਾ ਆਪਾਂ।
ਹਾਂਜੀ, ਮੰਗੋ।
ਕੀ ਨਾਮ ਆ? ਹਾਂ, ਹੁਣ ਦੱਸੋ ਕੀ ਕਹਿ ਰਹੇ।
ਵੀ ਜੇ ਆਪਾਂ ਦਿਮਾਗ ਆਪਦਾ ਸਹੀ ਕਰਾਂਗੇ ਤਾਂ ਰੋਟੀ ਖਾਵਾਂਗੇ, ਤੇ ਜੇ ਦਿਮਾਗ ਹੀ ਨਾ ਸਹੀ ਹੋਇਆ ਤਾਂ ਰੋਟੀ ਆਪਣੀ ਆਪੇ ਖੁੱਸ ਹੀ ਜਾਣੀ।
ਤਾੜੀਆਂ ਮਾਰੋ ਜੀ। ਮੇਰੇ ਇੱਥੇ ਆਉਣ ਦਾ ਫਰਕ ਪੈ ਗਿਆ ਕਿ ਭਾਈ ਸਾਹਿਬ ਜੀ ਇਕੱਠਾ ਹੋਣਾ ਆਪਣੀ ਮਜਬੂਰੀ ਆ, ਇਕੱਠੇ ਹੋਣਾ ਪਊਗਾ। ਹੁਣ ਮੈਨੂੰ ਲੱਗਦਾ ਕਿ ਮੈਨੂੰ ਗਲਾਸ ਵੀ ਸਿੱਧਾ ਕਰਨਾ ਪਊਗਾ। ਕਰ ਦਈਏ? ਪਰ ਜਿਵੇਂ ਹੁਣ ਮੈਂ ਸਿੱਧਾ ਕਰਾਂਗਾ, ਦਿਮਾਗ ਨੂੰ ਸਿੱਧਾ ਪਾ ਕੇ ਉਹਦੀ ਗੱਲ ਜਮਾ ਰੱਖ ਲਿਆ ਜੀ। ਹੁਣ ਗੱਲ ਵੀ ਜਮਾ ਪਤਾ ਕਿਵੇਂ ਰੱਖਣੀ ਆ, ਹੈ ਨਾ? ਅੱਧੇ ਜ਼ਿਆਦੇ ਬੰਦਿਆਂ ਕੋਲੇ ਮੋਬਾਈਲ ਹੈਗੇ ਆ, ਹੈਗੇ ਆ ਨਾ? ਤੇ ਹੁਣ ਖਾਸ ਕਿਸੇ ਜੀ ਦਾ ਮੋਬਾਈਲ ਹੁੰਦਾ ਨਾ ਨੰਬਰ, ਤੇ ਉਹ ਮੋਬਾਈਲ 'ਚ ਸੇਵ ਕਰ ਲੈਂਦੇ ਆ, ਹੈਨਾ? ਕਰ ਲੈਂਦੇ ਆ ਨਾ? ਤੇ ਇਹ ਮੇਰੀਆਂ ਗੱਲਾਂ ਸੇਵ ਕਰ ਲਿਆ ਜੇ, ਤੁਹਾਡੇ ਕੰਮ ਆਉਣਗੀਆਂ। ਤੇ ਮੈਨੂੰ ਤੁਹਾਡੇ ਤੋਂ ਉਮੀਦ ਆ ਕਿ ਆਪਾਂ ਭਾਈ ਚਾਰ ਮੀਟਿੰਗਾਂ ਚੰਡੀਗੜ੍ਹ ਲਾ ਆਏ ਆ, ਪੰਜਵੀਂ ਤਿਆਰ ਆ, ਤੇ ਉਸ ਤੋਂ ਬਾਅਦ ਮੀਟਿੰਗ ਬੁਲਾਉਣ ਦੀ ਲੋੜ ਨਾ ਪਵੇ, ਉਹ ਤੁਹਾਨੂੰ ਵੇਖ ਕੇ ਹੀ ਕਹਿ ਦੇਣ ਵੀ ਭਾਈ ਇਹਨਾਂ ਦੀ ਨਰੇਗਾ ਚਾਲੂ ਕਰਨੀ ਪੈਣੀ। ਤਾਂ ਪੂਰੀ ਮਿਹਨਤ ਆ ਮੈਨੂੰ। ਤਾਂ ਆਪਾਂ ਵੀਡੀਓ ਵੀ ਬਣਾਈ ਆ।
ਇਹ ਉਹ ਇੱਥੇ ਵੀ ਚੱਲਾਂ ਤੇ ਚੱਲਾਂ ਤੇ ਗੱਡੀ ਦਾ ਟਾਈਮ ਹੋ ਜਾਂਦਾ ਸੀ, ਸਾਨੂੰ ਤਾਂ ਪਤਾ ਨਹੀਂ ਲੱਗਾ। ਇਹ ਪਹਿਲਾਂ ਤੁਸੀਂ ਵੇਖ ਲਿਆ ਧਿਆਨ ਨਾਲ ਵੀ ਜਦੋਂ ਜਾਣਾ ਤੇ ਆਖੋ ਸਾਡੇ ਕੋਲ ਕਿਰਾਇਆ ਨਹੀਂ ਹੈਗਾ ਬਈ ਅਸੀਂ ਜਾਂ ਜਾਣਾ ਨਹੀਂ ਦੱਸ। ਇਹ ਗੱਲ ਨਾ ਹੋਵੇ ਫਿਰ ਵੀ ਇੱਥੇ ਆ ਹੋ ਜਾਵੇ ਤੇ ਉੱਥੇ ਨਾ ਹੋ ਜਾਵੇ।
ਰਾਜੇ,
ਨਹੀਂ ਜਾਣਾ ਮੰਗਲਵਾਰ ਕੇ।
ਸਾਰਾ ਦੋ ਸੌ ਰੁਪਈਆ ਚਾਹੀਦਾ ਇੱਕ ਬੰਦੇ ਨੂੰ।
ਦੋ ਸੌ ਰੁਪਈਆ ਸਿਰਫ ਲੱਗਣਾ ਹੈ।
ਦੋ ਸੌ ਰੁਪਈਏ ਦੇ ਵਿੱਚ ਤੁਸੀਂ ਚੰਡੀਗੜ੍ਹ ਖਾ ਪੀ ਕੇ ਵਾਪਸ ਆ ਸਕਦੇ ਹੋ, ਠੀਕ ਹੈ? ਨਾਲੇ ਚੰਡੀਗੜ੍ਹ ਵੇਖ ਲੈਣਾ ਤੇ ਨਾਲੇ ਸਾਰੀ ਜ਼ਿੰਦਗੀ ਦਾ ਵਿੱਚ ਇਹ ਰਹਿਣਾ ਕਿ ਅਸੀਂ ਚੰਡੀਗੜ੍ਹੋਂ ਨਰੇਗਾ ਲੈ ਕੇ ਆਏ ਹਾਂ, ਹੈਨਾ?
ਇੱਥੇ ਹੀ ਐ ਹੋ ਜਾਣ ਲੱਗਿਆ ਨਾ ਹੋ ਜਾਵੇ।
ਤਾਂ ਮੈਨੂੰ ਤੁਹਾਡੇ ਤੋਂ ਪੂਰੀ ਆਸ ਆ, ਉਮੀਦ ਆ ਕਿ ਆਪਾਂ ਇਹਦੇ ਤੇ ਅਸਰ ਕਰਾਂਗੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।